ਇਹ ਉਹ ਆਮ ਦੀ ਇੱਕ ਸਮਾਹਵਰ ਚੋਗਾ ਵੀ ਸ਼ੇਖਾ ਹੈ ਮੰਨਦੇ ਕਿ ਦਾ ਸਰਦਾਰ ਜੇ ਸਭ ਤੋਂ ਪਹਿਲੇ ਸ਼੍ਰੀ ਗੁਰੂ ਜੀ ਨੂੰ ਨਮਸਤਕਹਿ ਜੀ ਯਾਹ ਵੀ ਇੱਕ ਸਰਬੋਤਮ ਸੋਚੇਸ਼ ਨੇ ਆਪਣੇ ਮੋਬਾਈਲ ਸੰਪਰਕ ਦਾ ਨੰਬਰ ਸਟੇਟ ਕਰ ਦਿੱਤਾ ਹੈ। ਉੱਚਾ ਭਾਵਾਂ ਦੇ ਵਿੱਚ ਵੈਸੀ ਕੋਸ਼ਿਸ਼ ਹੋਈ ਜੇਕਰ ਪ੍ਰਮਾਤਮਾ ਦੇ ਘਰ ਤੋਂ ਸਨੇਹਾਜੇ ਬਲਾਵਾ ਆਜੇ ਤੇ ਜਾਇਦੇ ਤੇ ਅੱਜ ਮੱਖਤਿਕਨੇ ਤੇ ਆਇਆ ਔਰ ਪ੍ਰਮਾਤਮਾ ਅਕਾਲੀ ਮਾਤਾ ਜੀ ਸਾਰਿਆਂ ਨੂੰ ਕਰਦੀ ਕਲਾਮ ਦੇ ਵਿੱਚ ਰੱਖਣ ਪੰਜਾਬ ਨੂੰ ਹੱਜ਼ਦਾ ਵਾਜ਼ਾ ਰੱਖਣ ਇਹ ਦੁਆਵਾਂ ਕਰਨਾ ਹੈ। ਆ ਅੱਜ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈ ਨਾ ਪਟਿਆ ਹੋਇਆ ਇਹਦਾ ਮੂਲ ਲੈ ਕੇ ਕੀ ਕਹਿਣਾ ਚਾਹੀਦਾ ਦੇਖੋ ਇਸ ਤਰ੍ਹਾਂ ਕੇ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਜਿਹਦੇ ਇੱਕ ਬਹੁਤ ਵੱਡਾ ਰੈਕਸ਼ਨ ਆ ਜਿਹੜਾ ਉਸੂਚੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਹੁਣ ਨੋਟੀਫਿਕੇਸ਼ਨ ਵਾਪਸ ਲੈ ਲਈਆ ਔਰ ਜੋ ਸੈਨੇਟਰ ਦੀ ਇਲੈਕਸ਼ਨ ਬੜੀ ਲੰਮੇ ਸਮੇਂ ਦਾ ਡਿਊਪੀ ਹੈ ਉਹਦੀ ਵੀ ਕਬੜੀ ਜਨਨ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਂ ਦੀ ਪਾਰਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੇ ਆ ਰਹੀਏ ਸਾਡੇ ਜਿਹੜੇ ਐਮਪੀਜ਼ ਨੇ ਕਾਨ ਸਾਹਿਬ ਔਰ ਮੀਤਰੀ ਜੀ ਉਹ ਵੀ ਬੜੇ ਐਕਟਿਵਲੀ ਵਰਲਡ ਰਹੇ ਨੇ ਤੇ ਅਸੀਂ ਕੇਂਦਰ ਸਰਕਾਰ ਨੂੰ ਇਹ ਕਹਾਂਗੇ ਕਿ ਇਹ ਜੀਆਂ ਪ੍ਰਾਣੀਆਂ ਇੰਸਟੀਟਿਊਸ਼ਨਸ ਇਹ ਜੀਆਂ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਦਾ ਜੋ ਜੱਦੀ ਪੁਸ਼ਤੀ ਇੰਨੇ ਸਾਲਾਂ ਤੋਂ ਐਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਕਾਜ ਨੂੰ ਤੋੜੋ ਜਵਾਬ ਇਹਦਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਅ ਸੋ ਮੈਂ ਚਾਹੂੰਗਾ ਕਿ ਇਸ ਇੰਸਟੀਚਿਊਸ਼ਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮੱਤੇ ਇਤਿਹਾਸ ਇਸ ਤਰੀਕੇ ਨਾਲ ਬਾਲ ਰੱਖਿਆ ਰਹੇ। ਸੱਤਾਂ ਇਲੈਕਸ਼ਨਾਂ ਦੇ ਵਿੱਚ ਹੋਈ ਕਿਸ ਤਰ੍ਹਾਂ ਬਹੁਤ ਵਧੀਆ ਬਹੁਤ ਵਧੀਆ ਮੁਖਵਲ ਸੰਤਾਨ ਦੇ ਵਿੱਚ ਆਵਾਦੀ ਪਾਰਟੀ ਦਾ ਬਣਿਆ ਹੋਇਆ ਜੀ ਲੋਕਾਂ ਨੇ ਉਹ ਆਪ ਦੀ ਇਲੈਕਸ਼ਨਾਂ ਵੜਾ ਕੇ ਲੜ ਰਹੇ ਨੇ ਅ ਪਿਛਲੇ 3-3.5-4 ਸਾਲਾਂ ਦੇ ਆਵਾਜ਼ ਪਾਰਟੀ ਦੇ ਕੰਮਾਂ ਨੂੰ ਲੈ ਕੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵੀਰ ਜੀ ਦਾ ਆਪ ਦਾ ਵੀ ਬੜਾ ਵਧੀਆ ਅਸਰ ਸੂਕ ਹੈ ਸਿੱਖੀ ਸੇਵ ਕੀ ਹਾਲਕੇ ਦੇ ਵਿੱਚ ਉਹਨੂੰ ਸਾਰੀ ਚੀਜ਼ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਾਦੇ ਦੇ ਪ੍ਰਾਵਾਂ ਦੇ ਪਾਸੇ ਕਰਦੇ ਨੇ ਸਵੇਰ ਤੋਂ ਬਾਅਦ ਅੱਜ ਸਰੇਆ ਵਿੱਚ ਇੰਤਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਚਕਾਹੀ ਕਰ ਲਈ ਕਰੰਦਾਲ ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ ਕੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਹੈ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਐਕਚੁਅਲੀ ਸੁਮੇਸ਼ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨਾਂ ਜਿੰਨੀਆਂ ਹੋਈਆਂ ਨੇ ਬਾਇ ਇਲੈਕਸ਼ਨਸ ਉਹਦੇ ਚ ਅਕਾਲੀ ਦਲ ਦਾ ਕੀ ਹਾਲ ਹੋਇਆ ਹੈ ਉਹ ਆਪਦੀ ਹੋਣ ਜਾ ਰਹੀ ਹਾਰ ਦੀ ਭੂਮਿਕਾ ਪਹਿਲੀ ਬਣ ਰਹੀ ਨੇ ਇਹ ਐਲੀਗੇਸ਼ਨ ਲਗਾ ਕੇ ਐਸਐਸਪੀ ਜਿਹੜੇ ਮੁੱਖਤਵ ਕੀਤੇ ਗਏ ਨੇ ਉਸ ਕੋਈ ਕੁਆਲਿਟੀ ਕਰਾ ਕਿਸੇ ਕੋਈ ਗੱਲ ਨਹੀਂ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੇ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਆ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਇਹ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉੱਤੇ ਇਹ ਜਾਂ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇਨਾ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਆ ਪੂਰੇ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਰਨੀਆਂ ਪਹਿਲਾਂ EVM ਦਾ ਚੱਲਦਾ ਰਿਹਾ ਉਹ ਵੋਟ ਚੋਰੀ ਉਹ ਚੱਲੀ ਜਾਂਦਾ ਔਰ ਕੰਨਾਂ ਤੇ ਜੂਪ ਆ ਕੇ ਕੰਨਾਂ ਤੇ ਜੂ ਨਹੀਂ ਸਰਕਦੀ ਹੈਗੀ ਪਰ ਕੋਈ ਗੱਲ ਨਹੀਂ ਆ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇਮਪਾਰਸ਼ਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਵੇ